ਸਤਿ ਸ੍ਰੀ ਅਕਾਲ ਸੱਜਣੋ, ਕੀ ਹਾਲ ਚਾਲ, ਠੀਕ ਠਾਕ ਹੋ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਸੇਖਮ ਖੇਤੀ ਵੱਲੋਂ ਦ- ਤੁਹਾਡੇ ਨਾਲ ਜਿਹੜੀ ਗੱਲ ਕਰਨ ਜਾ ਰਿਹਾ, ਸੇਖਮ ਖੇਤੀ ਸਟੋਰ ਵਾਲਿਆਂ ਵੱਲੋਂ। ਆਪਣੇ ਕੋਲ ਇੱਕ sawa ਕੰਪਨੀ ਦਾ, ਪਹਿਲਾਂ ਤੁਸੀਂ ਭਲੀ ਭਾਂਤ ਜਾਣਦੇ ਹੋ, ਜਿਵੇਂ ਤਿਹੱਤਰ ਜ਼ੀਰੋ ਇੱਕ ਤੇ ਪਝੱਤਰ ਜ਼ੀਰੋ ਇੱਕ ਲਗਾਤਾਰ ਵੈਰਾਈਟੀ ਜਿਹੜੀ ਸ਼ਾਰਟੇਜ ਦੇ ਵਿੱਚ ਪੂਰੀ ਵਿਕਦੀ ਪਈ ਅੱਜ ਕੱਲ੍ਹ, ਜਿਹੜੀ ਕਿ ਹਰਿਆਣੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਪੂਰੇ ਜ਼ੋਰਾਂ ਦੇ ਨਾਲ ਵਿਕ ਰਹੀ ਹੈ ਤਿਹੱਤਰ ਜ਼ੀਰੋ ਇੱਕ ਤੇ ਪਝੱਤਰ ਜ਼ੀਰੋ ਇੱਕ ਵੈਰਾਈਟੀ। ਹੁਣ ਆਪਾਂ ਜਿਹੜੀ ਤ- ਇਹਨਾਂ sawa ਵੱਲੋਂ ਇੱਕ ਵੈਰਾਈਟੀ ਆਈ ਏ ਜਿਹੜੀ ਕਿ D S R ਦੇ ਵਿੱਚ ਏ, ਜਿਹੜੀ ਕਿ ਆਪਾਂ ਪਹਿਲਾਂ ਵੀ ਤੁਸੀਂ ਭਲੀ ਭਾਂਤ ਜਾਣੂ ਹੋ, ਜਿਹੜੀ ਪਿਛਲੇ ਸਾਲਾਂ ਦੇ ਵਿੱਚ ਕਈਆਂ ਨੇ D S R ਯਾਨੀ ਕਿ ਸਿੱਧੀ ਬਿਜਾਈ ਦੇ ਵਿੱਚ ਕਈ ਝੋਨੇ ਦੀਆਂ ਕਿਸਮਾਂ ਲਾਈਆਂ, ਉਹਦੇ ਵਿੱਚ ਹੀ ਇਹਨਾਂ ਦੀ ਇੱਕ ਵੈਰਾਈਟੀ ਆਉਂਦੀ ਵੀ sawa ਇੱਕ ਸੌ ਸਤਾਈ ਦੇ ਨਾਮ ਤੇ। ਪਹਿਲਾਂ ਇਹ ਜਿਹੜੀ ਵੈਰਾਈਟੀ ਜਿਹੜੀ ਪਿਛਲੇ ਸਾਲਾਂ ਦੇ ਵਿੱਚ ਜਾਂ ਉਸ ਤੋਂ ਪਿਛਲੇ ਸਾਲਾਂ ਦੇ ਵਿੱਚ ਮੈਨੂਅਲ ਦੇ ਤੌਰ ਤੇ, ਜਿਵੇਂ ਕਿ ਆਪਾਂ ਪਨੀਰੀ ਬੀਜ ਕੇ ਉਸ ਤੋਂ ਬਾਅਦ ਸਿੱਧਾ ਵਾਹਨ ਦੇ ਵਿੱਚ ਆਪਾਂ ਟਰਾਂਸਫਰ ਕਰਦੇ ਸੀ, ਇਹ ਉਹਦੇ ਵਿੱਚ ਵੈਰਾਈਟੀ ਸੀ। ਪਰ ਇਸ ਵਾਰੀ ਇਹਨਾਂ ਨੇ ਕੀ ਕੀਤਾ ਵੀ ਇਹ ਵੈਰਾਈਟੀ ਨੂੰ ਇਹਨਾਂ ਨੇ D S R ਦੇ ਵਿੱਚ ਦਿੱਤਾ। D S R ਦੇ ਵਿੱਚ ਕਹਿਣ ਦਾ ਮੀਨਿੰਗ ਇਹਨਾਂ ਦੇ ਇੱਕ ਪਚਵੰਜਾ ਸੌ ਰੁਪਏ ਦੀ ਇੱਕ ਕਿੱਟ ਏ, ਯਾਨੀ ਕਿ ਵੀ ਇਹ ਪੈਸਿਆਂ ਦੇ ਤੌਰ ਤੇ ਵੇਖੀਏ, ਉਹ ਕਿੱਟ ਦੇ ਵਿੱਚ ਕੀ ਏ, ਸੱਤ ਕਿਲੋ ਇਹਨਾਂ ਨੇ ਬੀਜ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਦੋ ਇਹਦੇ ਵਿੱਚ ਦਵਾਈਆਂ ਦਿੱਤੀਆਂ। ਦਵਾਈਆਂ ਵੀ ਇਹਨਾਂ ਨੇ ਕਾਹਦੀਆਂ ਦਿੱਤੀਆਂ ਵੀ ਇਹਦੇ ਵਿੱਚ ਗੰਦ ਨੂੰ ਰੋਕਣ ਵਾਸਤੇ, ਜਿਵੇਂ ਕਿ ਆਪਾਂ ਅੱਗੇ ਸਿੱਧੀ ਬਿਜਾਈ ਦੇ ਵਿੱਚ ਬਾਅਦ ਉਸ ਤੋਂ ਬਾਅਦ ਆਪਾਂ ਨੋਮਨੀ ਗੋਲਡ ਦੀ ਸਪਰੇਅ ਕਰਦੇ ਸੀ ਗੰਦ ਨੂੰ ਮਾਰਨ ਵਾਸਤੇ। ਉਹ ਇਹਨਾਂ ਨੇ ਇਸ ਵਾਰੀ ਇਹ ਸਵਾਨਾ ਕੰਪਨੀ ਵਾਲਿਆਂ ਨੇ ਕੀ ਕੀਤਾ ਵੀ ਸਿੱਧੀ ਬਿਜਾਈ ਦੇ ਵਿੱਚ sawa ਇੱਕ ਸੌ ਸਤਾਈ ਦੇ ਸੱਤ ਕਿਲੋ ਦੇ ਬੈਗ ਦੇ ਨਾਲ ਇਹਨਾਂ ਨੇ ਦੋ ਵਾਰੀਆਂ ਦੀ ਸਪਰੇਅ ਦਿੱਤੀ ਏ, ਜਿਹੜੀ ਕਿ ਝੋਨੇ ਦੇ ਉੱਤੇ ਹੋਣੀ ਏ, ਉਹ ਅੱਡ ਅੱਡ ਸਟੇਜਾਂ ਦੇ ਉੱਤੇ ਹੋਣੀ। ਜਿਵੇਂ ਆਪਾਂ ਜਦੋਂ ਗੰਦ ਦੇ ਵਿੱਚ ਵੇਖਦੇ ਹਾਂ ਕਿ ਚੌਵੀਆਂ ਪੱਚੀਆਂ ਦਿਨਾਂ ਬਾਅਦ ਇਹਦੀ ਜਿਹੜੀ ਪਹਿਲੀ ਸਪਰੇਅ ਹੋਣੀ ਏ, ਉਹਦੇ ਵਿੱਚ ਉਹ ਸਪਰੇਅ ਦਾ ਆਪਾਂ ਨੂੰ ਕੀ ਫਾਇਦਾ ਮਿਲਣਾ ਵੀ ਉਹਦੇ ਨਾਲ ਸਿਰਫ sawa ਇੱਕ ਸੌ ਸਤਾਈ, ਯਾਨੀ ਕਿ sawa ਇੱਕ ਸੌ ਸਤਾਈ ਇਕੱਲਾ ਝੋਨਾ ਹੀ ਵਿੱਚ ਦਿਖੇਗਾ ਆਪਾਂ ਨੂੰ। ਉਸ ਤੋਂ ਬਾਅਦ ਜਿਹੜਾ ਵੀ ਗੰਦ ਉਹਦੇ ਵਿੱਚ ਹੋਇਆ ਸਾਰੇ ਦਾ ਸਾਰਾ ਮਰ ਜਾਏਗਾ। ਇਸ ਤੋਂ ਇਲਾਵਾ ਜੇ ਉਹਦੇ ਵਿੱਚ ਇੱਕ ਸੌ ਚੌਂਤੀ ਆ ਗਿਆ ਜਾਂ ਪੂਸਾ ਚੁਤਾਲੀ ਦੇ ਬੂਟੇ, ਜੇ ਪਿਛਲੀ ਵਾਰੀ ਉੱਥੇ ਆਪਾਂ ਇੱਕ ਸੌ ਇਕੱਤੀ ਲਾਇਆ ਜਾਂ ਇੱਕ ਸੌ ਗਿਆਰਾਂ ਲਾਇਆ ਜਾਂ ਇੱਕ ਸੌ ਚੁਤਾਲੀ ਲਾਇਆ, ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਝੋਨੇ ਦਾ ਬੂਟਾ ਨਹੀਂ ਰਹੇਗਾ। ਉਹ ਵੀ ਉਹ ਦਵਾਈ ਨੇ ਸਾਰੇ ਦਾ ਸਾਰਾ ਐਜ਼ ਮਾਰ ਦੇਣਾ ਉਹਨੇ। ਯਾਨੀ ਕਿ ਜਿਵੇਂ ਰਾਉਂਡ ਅਪ ਕੰਮ ਕਰਦੀ ਏ ਵੀ ਰਾਉਂਡ ਅਪ ਨੇ ਕੀ ਕਰਨਾ ਹੁੰਦਾ ਵੀ ਸਾਰੇ ਦੇ ਸਾਰੇ ਹਰ ਇੱਕ ਚੀਜ਼ ਦੇ ਉੱਤੇ ਜਿਹਦੇ ਉੱਤੇ ਪੈ ਜਾਂਦੀ ਸਾਰੇ ਸਾਰੇ ਮਾਰ ਦਿੰਦੀ। ਉਹ ਵੀ ਇਹਨਾਂ ਨੇ ਕੀ ਕੀਤਾ ਵੀ ਇਹਦੇ ਜੀਨਸ ਜਿਹੜੇ ਆ sawa ਇੱਕ ਸੌ ਸਤਾਈ ਦੇ ਜਿਹੜੇ ਜੀਨਸਾਂ ਨੂੰ ਉਹ ਦਵਾਈ ਦੇ ਨਾਲ ਮੈਚ ਕੀਤਾ ਹੋਇਆ ਹੈ। ਉਹਦੇ ਨਾਲ ਜੇ ਆਪਾਂ ਸਪਰੇਅ ਜਦੋਂ ਆਪਾਂ ਕਰਾਂਗੇ, ਕੱਲੀ sawa ਇੱਕ ਸੌ ਸਤਾਈ ਦੀ ਫਸਲ ਹੀ ਆਪਣੀ ਖੇਤ ਦੇ ਵਿੱਚ ਰਹਿ ਜਾਏਗੀ। ਬਾਕੀ ਉਸ ਤੋਂ ਇਲਾਵਾ ਕੋਈ ਵੀ ਕਿਸੇ ਤਰ੍ਹਾਂ ਦਾ ਗੰਦ ਹੋਵੇ ਜਾਂ ਕਿਸੇ ਤਰ੍ਹਾਂ ਦਾ ਵੀ ਝੋਨੇ ਦਾ ਇੱਕ ਵੀ ਵਿੱਚ ਬੂਟਾ ਕੋਈ ਵੀ ਏ ਉਹ ਹੋਵੇ, ਸਾਰੇ ਸਾਰੇ ਇਹਨੇ ਮਾਰ ਦੇਣੇ ਆ। ਇਹ ਜਿਹੜੀ ਦਵਾਈ ਉਹਨਾਂ ਨੇ ਦੋ ਵਾਰੀਆਂ ਦੀ ਇਹਦੇ ਵਿੱਚ ਦਿੱਤੀ ਹੋਈ ਏ, ਜਿਵੇਂ ਕਿ ਇੱਕ ਜਿਹੜੀ ਪਹਿਲੀ ਸਟੇਜ ਤੇ ਹੋਵੇਗੀ ਵੀਹਾਂ ਤੋਂ ਪੱਚੀਆਂ ਦਿਨਾਂ ਦੇ, ਜਾਂ ਜਿਹੜੀ ਦੂਸਰੀ ਹੈ ਉਹ ਦੂਜੀ ਸਟੇਜ ਤੇ ਹੋਵੇਗੀ, ਉਹ ਵੀ ਇਹਦੇ ਵਿੱਚ ਉਹਨਾਂ ਨੇ ਦੋ ਵਾਰੀਆਂ ਦੀ ਦਵਾਈ ਦਿੱਤੀ ਹੋਈ। ਸੋ ਆਪਣੇ ਕਿਸਾਨ ਵੀਰਾਂ ਨੂੰ ਮੈਂ ਇਹੀ ਹੀ ਕਹਿਣਾ ਚਾਹਾਂਗਾ, ਜਿਹੜੇ ਸੱਜਣ D S R ਦੇ ਵਿੱਚ ਜਾਂ ਸਿੱਧੀ ਬਿਜਾਈ ਦੇ ਵਿੱਚ ਆਪਾਂ ਨੂੰ ਝੋਨਾ ਲਾਉਣਾ ਚਾਹੁੰਦੇ ਆ, ਉਹ ਇਹ sawa ਸਤਾਈ ਨੂੰ ਜ਼ਰੂਰ ਵਰਤਣ, ਜਿਹੜਾ ਕਿ ਸਾਡੇ ਸੇਖਮ ਖੇਤੀ ਸਟੋਰ ਪਿੰਡ ਮੱਤੜ ਉਤਾੜ। ਜਿਵੇਂ ਕਿ ਤੁਸੀਂ ਅੱਗੇ ਵੀ ਸਾਡੇ ਕੋਲ ਸਾਰੇ ਤਰ੍ਹਾਂ ਦੇ ਝੋਨੇ ਦੇ ਬੀਜ, ਜਿਵੇਂ ਤਿਹੱਤਰ ਜ਼ੀਰੋ ਇੱਕ ਜਾਂ ਪਝੱਤਰ ਜ਼ੀਰੋ ਇੱਕ, ਇਸ ਤੋਂ ਇਲਾਵਾ ਪੀ ਆਰ ਇੱਕ ਸੌ ਇਕੱਤੀ ਵਰਗੀ ਵੈਰਾਈਟੀ ਜਿਹੜੀ ਸ਼ਾਰਟੇਜ ਦੇ ਵਿੱਚ ਮਿਲਦੀ ਨਹੀਂ ਪਈ, ਇਵੇਂ ਦੀਆਂ ਵੈਰਾਈਟੀਆਂ ਤੁਸੀਂ ਸਾਡੇ ਕੋਲ ਅੱਗੇ ਵੀ ਲੈ ਰਹੇ ਹੋ। ਇਹ ਵੈਰਾਈਟੀ ਜਿਵੇਂ ਇਹਨਾਂ ਨੇ ਬਾਰਾਂ ਤਰੀਕ ਤੋਂ ਲਾਂਚ ਕੀਤੀ ਹੈ, ਤੇਰਾਂ ਚੌਦਾਂ ਤਰੀਕ ਤੱਕ ਸਾਡੇ ਕੋਲ ਪਹੁੰਚ ਜਾਏਗੀ। ਜੇ ਕੋਈ ਚਾਹਵਾਨ ਹੋਵੇ ਲਾਉਣ ਦਾ D S R ਦੇ ਵਿੱਚ ਸਿੱਧੀ ਬਿਜਾਈ ਦੇ ਵਿੱਚ, ਜੇ ਤੁਸੀਂ ਝਾੜ ਦੀ ਗੱਲ ਕਰਦੇ ਹੋ ਤਾਂ ਬਹੁਤ ਵਧੀਆ ਵੈਰਾਈਟੀ ਝਾੜ ਦੇ ਵਜੋਂ ਵੀ, ਝਾੜ ਦੇ ਵਜੋਂ ਇਹ ਸੌ ਮਣ ਤੱਕ ਕਿੱਲੇ ਦੀ ਜਿਹੜੀ sawa ਇੱਕ ਸੌ ਸਤਾਈ ਵੈਰਾਈਟੀ ਚੱਲ ਜਾਂਦੀ ਹੈ, ਆਰਾਮ ਨਾਲ ਝੜ ਜਾਂਦੀ ਹੈ। ਸੋ ਜਿਹੜਾ ਵੀ ਵੀਰ ਮੇਰਾ ਇਹ ਲੈਣ ਦਾ ਚਾਹਵਾਨ ਹੈਗਾ, ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਸਾਡੇ ਪਿੱਛੇ ਨੰਬਰ ਵੀ ਦਿੱਤੇ ਹੋਏ ਆ। ਇੱਕ ਵਾਰੀ ਸਾਨੂੰ ਜਿਹੜਾ D S R ਵਾਲੇ ਜਿਹੜੇ ਚਾਹਵਾਨ ਨੇ, ਉਹ ਜ਼ਰੂਰ ਮੌਕਾ ਦਿਓ ਵੀ sawa ਇੱਕ ਸੌ ਸਤਾਈ ਦਾ ਜਿਹੜਾ ਸਾਡੇ ਕੋਲ ਝੋਨਾ ਤੁਸੀਂ ਲੈ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।